ਇਹ ਭਿਆਨਕ ਤਸਵੀਰਾਂ ਸ਼ਹਿਰ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦੀਆਂ ਨੇ, ਜਿੱਥੇ ਸੋਮਵਾਰ ਦੀ ਸ਼ਾਮ ਉਹ ਮੰਜ਼ਰ ਵਾਪਰਿਆ ਜਿਸ ਨੇ ਇਲਾਕੇ ਨੂੰ ਦਹਿਸ਼ਤ ਦੇ ਸਮੁੰਦਰ ਵਿੱਚ ਡੁਬੋ ਦਿੱਤਾ। ਲੋਕ ਹਾਲੇ ਵੀ ਸਹਿਮੇ ਹੋਏ ਨੇ, ਕਿਉਂਕਿ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਵਿਅਕਤੀ ਨੇ ਖੂਨੀ ਤਮਾਸ਼ਾ ਰਚਾਇਆ, ਜਿਸ ਦੇ ਭਿਆਨਕ ਸੀਨ ਦੇਖ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਮਾਮੂਲੀ ਤਕਰਾਰ ਨੇ ਅਚਾਨਕ ਹੀ ਖੂਨੀ ਰੂਪ ਧਾਰ ਲਿਆ, ਜਦੋਂ ਲਵਲੀ ਨਾਂ ਦੇ ਵਿਅਕਤੀ ਨੇ, ਜੋ ਕਿ ਨਿਹੰਗ ਸਿੰਘ ਪਹਿਰਾਵੇ ਦੇ ਵਿੱਚ ਸੀ, ਉਸ ਨੇ ਆਪਣੀ ਤਲਵਾਰ ਖਿੱਚ ਕੇ ਜਤਿਨ ਉਰਫ ਡਰੈਗਨ ਉੱਤੇ ਅਚਾਨਕ ਵਾਰ ਕਰ ਦਿੱਤਾ, ਤਾਂ ਅੱਤ ਦੀ ਗਰਮੀ 'ਚ ਲੋਕਾਂ ਨੂੰ ਉਦੋਂ ਕੰਬਣੀ ਛਿੜ ਗਈ ਜਦੋਂ ਤਲਵਾਰ ਦੀ ਚਮਕ ਦੇ ਵਿੱਚ ਇੱਕ ਹੱਥ ਕੱਟ ਕੇ ਜ਼ਮੀਨ ਤੇ ਡਿੱਗ ਗਿਆ ਤੇ ਜਤਨ ਦੀਆਂ ਚੀਕਾਂ ਨੇ ਮਾਹੌਲ ਨੂੰ ਹੋਰ ਵੀ ਭਿਆਨਕ ਅਤੇ ਤਣਾਅਪੂਰਨ ਬਣਾ ਦਿੱਤਾ। ਉਸ ਦੇ ਦੂਜੇ ਹੱਥ ਉੱਤੇ ਵੀ ਕਈ ਕੱਟ ਲੱਗੇ ਨੇ। ਇਸ ਖੂਨੀ ਘਟਨਾ ਤੋਂ ਬਾਅਦ ਜਤਿਨ ਨੂੰ ਲਹੂ ਲੁਹਾਨ ਹਾਲਤ ਵਿੱਚ ਤੁਰੰਤ ਮੰਡੀ ਗੋਬਿੰਦਗੜ੍ਹ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਉੱਥੋਂ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਸੈਕਟਰ ਬੱਤੀ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਰੋਂਦੇ ਕਰਲਾਉਂਦੇ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਅਤੇ ਉਕਤ ਹਮਲਾਵਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ ਉੱਥੇ ਹੀ ਘੇਰ ਲਿਆ। ਮੇਰੇ ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ ਮੈਂ। ਨਹੀਂ
ਨਹੀਂ।
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ
ਦੋ ਮਿੰਟ ਲੰਬਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਦਾ ਉਹਨੇ ਮੁੰਡੇ ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ।
ਹੱਥ ਹੀ
ਅੱਛਾ। ਤੇ ਮੈਂ ਤਾਂ ਉੱਪਰ ਸੇ ਦੇਖਿਆ, ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ, ਮਾਰ ਹੀ ਦਿੱਤਾ ਉਹਨੂੰ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ। ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ।
ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਉਹ ਦੱਸਿਆ ਨਹੀਂ ਕੀ ਗੱਲ ਹੋਈ ਉਹਨੇ ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੜਤੇ ਤੁਹਾਨੂੰ
ਕਰਦਾ ਸੀ ਜੀ ਕੱਚੇ।
ਕੰਮ ਤੋਂ ਆਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ?
ਇਹਦਾ ਜਤਿਨ ਆ ਮੇਰੇ ਖਿਆਲ 'ਚ।
ਜਿਹਨੇ ਮਾਰੀ ਉਹ ਹੋ ਗਿਆ?
ਉਹਦਾ ਅਹ, ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ ਹੈ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ। ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉਸ- ਉੱਥੇ ਜਾ ਕੇ ਆਪਣੇ ਹਸਪ- ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਝ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੇ ਭੇਜੇ ਸੋਲਾਂ
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਬਣ ਲਵਲੀ।
ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਾਹਦਾ ਨਿਹੰਗਾ ਨਿਹੰਗਾਂ ਦਾ ਬਾਣਾ ਬਦਨਾਮ ਕਰਦਾ ਹੈ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ, ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਂਗਾ ਲੋਕਾਂ ਦੇ?
ਕੌਣ ਸੀਗਾ? ਕਿੰਨੇ ਅੱਛਾ,
ਗੁੱਟ ਵੱਢ ਲਵਲੀ ਹੈ ਜੀ।
ਲਵਲੀ।
ਲਵਲੀ, ਲਵਲੀ।
ਜਿਹੜਾ ਆਪਣਾ ਆਪਣਾ
ਮਾਰੀ ਹੈ ਜੀ ਲਵਲੀ ਨਹੀਂ।
ਕੀ ਗੱਲ ਸੀਗੀ? ਨਮਸਕਾਰ ਜੀ।
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਮ ਕੀ ਇਹਦਾ? ਕਿੱਥੇ ਕਿੱਥੇ ਮਾਰੀ ਉਹਨੇ?
ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਮੈਂ ਦੁਕਾਨ ਤੇ ਖੜਿਆ ਸੀ, ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਤਿੱਕੇ ਦਾ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ।
ਅੱਛਾ, ਕਿਹਦੇ?
ਅਹ ਡਰੈਗਨ ਦੇ ਜੀ।
ਡਰੈਗਨ ਦੇ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗਿਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਢਿਆ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ ਸੀ?
ਇਹ ਵੀ ਸੀ, ਸਾਰਾ ਮਹੱਲਾ ਹੀ ਸੀਗਾ ਜੀ।
ਨਿਕਲੇ ਜੀ ਕਿਰਾ ਕਿਰਾਣਾ ਦੁਕਾਨ ਸੇ।
ਹੂੰ।
ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਕੱਲ ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗੇ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗੇ ਜੀ।
ਇਸ ਘਟਨਾ ਤੋਂ ਬਾਅਦ ਮਾਸਟਰ ਕਲੋਨੀ ਦੇ ਵਿੱਚ ਗੁੱਸੇ ਅਤੇ ਡਰ ਦਾ ਮਾਹੌਲ ਹੈ। ਲੋਕਾਂ ਨੇ ਮੁਲਜ਼ਮ ਖਿਲਾਫ ਸਖਤ ਕਾਰਵਾਈ ਮੰਗ ਕੀਤੀ, ਪਰ ਦੂਜੇ ਪਾਸੇ ਥੋੜੇ ਸਮੇਂ ਵਿੱਚ ਹੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਅੱਜ ਮਿਤੀ ਸੋਲਾਂ ਛੇ ਪੱਚੀ ਨੂੰ ਅ, ਸਾਡੇ ਗੋਬਿੰਦਗੜ੍ਹ ਦੇ ਵਿੱਚ ਇੱਕ ਕਰਨਵੀਰ ਸਿੰਘ ਲਵਲੀ ਹੈ, ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਹੈ। ਇਹਨੇ ਜਤਨ, ਇੱਕ ਜਤਨ ਹੈ, ਜਤਨ, ਦੋਨੇ ਪੜੋਸੀ ਨੇਗੇ, ਮਾਸਟਰ ਕਲੋਨੀ ਦੇ ਰਹਿਣ ਵਾਲੇ ਆ, ਦੋਨੇ ਪੜੋਸੀ ਹੈਗੇ। ਇਹਨੇ ਲਵਲੀ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਹੈ, ਇਹਨੇ ਆਪਣੇ ਅ, ਪੜੋਸੀ ਹੈ ਜਿਹੜਾ ਅ, ਜਤਨ, ਉਹਦੇ ਦੋਨਾਂ ਹੱਥਾਂ ਤੇ ਆਪਣੀ ਕਿਰਪਾਨ ਨਾਲ ਵਾਰ ਕੀਤੇ ਆ। ਇਹਦੇ ਦੋਨੇ ਗੁੱਟ ਕਾਫੀ ਇੰਜਰਡ ਹੋਏ ਨੇਗੇ, ਜੋ ਖਤਰੇ ਚੋਂ ਬਾਹਰ ਹੈ। ਇਹਨੂੰ ਅ, ਅਸੀਂ ਲਾ- ਦਾਖਲ ਕਰਵਾਇਆ ਹੈਗਾ ਅ, ਸਿਵਲ ਹਸਪੀਟਲ ਇੱਥੇ ਗੋਬਿੰਦਗੜ੍ਹ ਤੇ ਰੈਫਰ ਕਰ ਦਿੱਤਾ ਹੈਗਾ, ਜਿਹਦੀ ਜਾਨ ਨੂੰ ਕੋਈ ਖਤਰਾ ਨਹੀਂ, ਬਿਲਕੁਲ ਸੇਫ ਹੈਗਾ। ਜਿਹੜਾ ਇਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਐਫ I R register ਕਰ ਦਿੱਤੀ ਹੈ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੌਂ ਬੀ ਐਨ ਐਸ, ਤੇ ਜਿਹੜਾ ਇਹਦੀ ਤੇ ਇਹਨੇ ਜਾਨਲੇਵਾ ਹਮਲਾ ਕੀਤਾ ਹੈਗਾ, ਦੋਸ਼ੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਸਾਨੂੰ ਮੁੱਢਲੀ ਗੱਲ ਤੋਂ ਇਹ ਪਤਾ ਲੱਗਿਆ ਕਿ ਇਹਦੀ ਪੈਸਿਆਂ ਦੀ ਅਹ, ਨਿਹੰਗ ਸਿੰਘ ਦੀ ਮੰਗ ਸੀਗੀ, ਉਸ ਮੰਗ ਨੂੰ ਲੈ ਕੇ ਆਪਸ 'ਚ ਲੜਾਈ ਹੋਈ ਹੈਗੀ ਤੇ ਇਹਦੀ ਜਿਹੜੀ ਹੁਣ ਸਾਡੀ ਅਗਲੀ ਜਿਹੜੀ ਕਾਰਵਾਈ ਹੈ, ਉਹ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈਗੀ ਤੇ ਜਿਹੜੇ ਅੱਗੇ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਧੰਨਵਾਦ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। The unmute ਲਈ ਮੰਡੀ ਗੋਬਿੰਦਗੜ੍ਹ ਤੋਂ ਦੀਪਕ ਸੂਦ ਦੀ ਰਿਪੋਰਟ।